ਸਤਿ ਸ਼੍ਰੀ ਅਕਾਲ ਜੀ ਅਬੀਓ ਸਵਾਗਤ ਕਰਦੇ ਇੱਕ ਹੋਰ ਨਵੇਂ ਵੀਡੀਓ ਵਿੱਚ ਕਨੇਡਾ ਜਾਣ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਹੁਣ ਕਨੇਡਾ ਤੋਂ ਵੱਡੀਆਂ ਖੁਸ਼ਖਬਰੀਆਂ ਨਿਕਲ ਕੇ ਆ ਰਹੀਆਂ ਹਨ ਜੀਹਾਂ ਤੁਹਾਨੂੰ ਦੱਸ ਦਈਏ ਕਿ ਜਿੱਥੇ ਕਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਪਿਛਲੇ ਟਾਈਮ ਦੇ ਵਿੱਚ ਪ੍ਰੋਸੈਸਿੰਗ ਟਾਈਮ ਕਾਫੀ ਜ਼ਿਆਦਾ ਵਧਾ ਦਿੱਤਾ ਗਿਆ ਸੀ ਜਿਸ ਦੇ ਕਾਰਨ ਵਰਕ ਪਰਮਿਟ ਨੂੰ 6 ਮਹੀਨੇ ਤੋਂ ਲੈ ਕੇ 7 ਮਹੀਨੇ ਇਸ ਤੋਂ ਇਲਾਵਾ ਸਟੂਡੈਂਟ ਵੀਜ਼ੇ ਨੂੰ ਵੀ ਜਿਹੜੇ 4 ਤੋਂ 5 ਮਹੀਨੇ ਲੱਗ ਰਹੇ ਸਨ ਤੇ ਵਿਜ਼ਟਰ ਵੀਜ਼ੇ ਵਾਲਿਆਂ ਨੂੰ ਤੇ ਕਈਆਂ ਨੂੰ ਸਾਲ-ਸਾਲ ਲੱਗ ਰਿਹਾ ਸੀ ਪਰ ਹੁਣ ਕਨੇਡਾ ਤੋਂ ਵੱਡੀ ਖੁਸ਼ਖਬਰੀ ਨਿਕਲ ਕੇ ਆ ਰ ਵਿਭਾਗ ਦੇ ਵੱਲੋਂ ਹੁਣ ਜਿਹੜੇ ਬਾਰਕ ਪਰਮਿਟ ਅਪਲਾਈ ਕਰਦੇ ਸਨ ਸੋ ਉਹ ਹੁਣ ਸਿਰਫ ਜਿਹੜੇ 40 ਤੋਂ 42 ਦਿਨ ਦੇ ਵਿੱਚ ਹੀ ਅਪਰੂਵ ਕੀਤੇ ਜਾ ਰਹੇ ਹਨ ਇਸ ਤੋਂ ਇਲਾਵਾ ਜੇਕਰ ਸਟੂਡੈਂਟ ਵੀਜ਼ਾ ਦੀ ਗੱਲ ਕਰੀਏ ਤੇ 10 ਤੋਂ 12 ਦਿਨ ਦੇ ਵਿੱਚ ਸਟੂਡੈਂਟ ਵੀਜ਼ਾ ਦੇਖਣ ਨੂੰ ਮਿਲ ਰਿਹਾ ਹੈ ਤੇ ਟੂਰਿਸਟ ਵੀਜ਼ਾ ਵੀ ਜਿਹੜਾ 15 ਤੋਂ 20 ਦਿਨ ਦੇ ਵਿੱਚ ਕਾਰ ਦੇਖਣ ਨੂੰ ਮਿਲ ਰਿਹਾ ਹੈ ਤੇ ਵੱਡੀ ਖੁਸ਼ਖਬਰੀ ਪੀਆਰ ਦੀਆਂ ਐਪਲੀਕੇਸ਼ਨਾਂ ਲਗਾਉਣ ਵਾਲਿਆਂ ਦੇ ਲਈ ਹੈ ਸੋ ਪੀਆਰ ਦਾ ਜਿਹੜਾ ਪ੍ਰੋਸੈਸਿੰਗ ਟਾਈਮ ਆ ਉਹ ਸਿਰਫ ਹੁਣ 6 ਮਹੀਨੇ ਦਾ ਹੀ ਰਹਿ ਗਿਆ ਹੈ ਜਿਵੇਂ ਤੁਹਾਨੂੰ ਦੱਸਦੀ ਹੈ ਕਿ ਪੀਆਰ ਦੀ ਐਪਲੀਕੇਸ਼ਨ ਲਗਾਉਣ ਤੋਂ ਬਾਅਦ ਬਾਦ ਹੀ ਜਿਹੜੀ ਆ ਉਹ ਪੀਆਰ ਮਿਲ ਜਾਵੇਗੀ ਇਸ ਤੋਂ ਬਾਅਦ ਅਗਲੀ ਅਪਡੇਟ ਦੀ ਗੱਲ ਕਰੀਏ ਤੇ ਹੁਣ ਪੰਜਾਬੀਆਂ ਦੇ ਲਈ ਬੇਹਦ ਵੱਡੀ ਖੁਸ਼ਖਬਰੀ ਹੈ ਕਿਉਂਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਪੰਜਾਬੀਆਂ ਦੇ ਲਈ ਵੱਡਾ ਰਸਤਾ ਖੋਲ ਦਿੱਤਾ ਗਿਆ ਹੈ ਜੀਹਾਂ ਤੁਹਾਨੂੰ ਦੱਸ ਦਈਏ ਕਿ ਹੁਣ ਕੈਨੇਡਾ ਦੇ ਵਿੱਚ ਜਿਹੜੇ ਵੀ ਜੋ ਜਿਨ੍ਹਾਂ ਦੇ ਵੀ ਭੈਣ ਭਰਾ ਪੱਕੇ ਤੌਰ ਦੇ ਉੱਤੇ ਰਹਿ ਰਹੇ ਹਨ ਚਾਹੇ ਉਹ ਕੈਨੇਡਾ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਰਹਿ ਰਹੇ ਹਨ ਸੋ ਉਹ ਆਪਣੇ ਮਾਤਾ ਪਿਤਾ ਨੂੰ ਜਾਂ ਫਿਰ ਆਪਣੇ ਭੈਣ ਭਰਾ ਨੂੰ ਜੇਕਰ ਕੈਨੇਡਾ ਦੇ ਵਿੱਚ ਸੱਦਣਾ ਚਾਹੁੰਦੇ ਆ ਤੇ ਉਹਨਾਂ ਦੇ ਲਈ ਇੱਕ ਨਵਾਂ ਰਾ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਖੋਲ੍ਹ ਦਿੱਤਾ ਗਿਆ ਹੈ ਜੀਹਾਂ ਤੁਹਾਨੂੰ ਦੱਸ ਦਈਏ ਕਿ ਜਿੱਥੇ ਪਹਿਲਾਂ 10 ਸਾਲ ਦਾ ਮਲਟੀਪਲ ਐਂਟਰੀ ਵੀਜ਼ਾ ਮਿਲਦਾ ਸੀ ਖਾਸ ਕਰਕੇ ਜਿਹੜੀ ਬਲੱਡ ਰਿਲੇਸ਼ਨ ਦੀ ਸਪான்ਸਰ ਹੈ ਉਸ ਨੂੰ ਜ਼ਿਆਦਾਤਰ ਵੀਜ਼ਾ ਹੀ ਜਾਰੀ ਹੁੰਦਾ ਸੀ ਪਰ ਇਸ ਦੇ ਲਈ ਵੀ ਜਿਹੜਾ ਕਾਫੀ ਜ਼ਿਆਦਾ ਰਿਸਕ ਹੁੰਦਾ ਸੀ ਕਿ ਵੀਜ਼ਾ ਕਿਤੇ ਰਿਫਿਊਜ਼ ਨਾ ਹੋ ਜਾਵੇ ਕਿਉਂਕਿ ਬਹੁਤ ਸਾਰੀਆਂ ਬਲੱਡ ਰਿਲੇਸ਼ਨ ਦੀਆਂ ਸਪੌਂਸਰਾਂ ਤੇ ਵੀ ਵੀਜ਼ਾ ਰਿਫਿਊਜ਼ ਹੋ ਜਾਂਦਾ ਸੀ ਹੁਣ ਜੇਕਰ ਤੁਹਾਡੇ ਕੋਈ ਵੀ ਸਕੇ ਭੈਣ ਭਰਾ ਕੈਨੇਡਾ ਦੇ ਵਿੱਚ ਰਹਿ ਰਹੇ ਹਨ ਸੋ ਚਾਚੇ ਮਾਮੇ ਦੇ ਜਾਂ ਕਿ ਕਜ਼ਨ ਜਿਹੜੇ ਆ ਉਹ ਉਹਨਾਂ ਦੀ ਗੱਲ ਨਹੀਂ ਹੋ ਰਹੀ ਹੈ ਸੋ ਜਿਹੜੇ ਸਕੇ ਰੀਅਲ ਤੁਹਾਡੇ ਸਿਸਟਰ ਬ੍ਰਦਰ ਜਿਹੜੇ ਕਿ ਕੈਨੇਡਾ ਦੇ ਵਿੱਚ ਰਹਿ ਰਹੇ ਹਨ ਸੋ ਜੇਕਰ ਉਹ ਤੁਹਾਨੂੰ ਹੁਣ ਸਪੌਂਸਰ ਕਰਦੇ ਹਨ ਤੇ ਤੁਹਾਡਾ 90 ਦਿਨਾਂ ਦਾ ਜਿਹੜਾ ਕਿ ਵੀਜ਼ਾ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਅਪਰੂਵ ਕੀਤਾ ਜਾਵੇਗਾ ਸੋ ਇਹ ਵੀਜ਼ਾ ਸਿਰਫ ਜਿਹੜਾ ਕਿ 90 ਦਿਨਾਂ ਦਾ ਹੀ ਹੋਵੇਗਾ ਸੋ ਇਸ ਵੀਜ਼ੇ ਦੇ ਵਿੱਚ ਜਿਹੜਾ ਕਿ ਨੈਣ ਦੇ ਲਈ ਤੁਹਾਨੂੰ ਆਫਰ ਲੈਟਰ ਦੇ ਵਿੱਚ ਜਾਂ ਫਿਰ ਸਪਾਂਸਰਸ਼ਿਪ ਦੇ ਵਿੱਚ ਇਹ ਜ਼ਰੂਰ ਲਿਖਣਾ ਪਵੇਗਾ ਕਿ ਅਸੀਂ ਲੰਬੇ ਸਮੇਂ ਤੋਂ ਜਿਹੜਾ ਕਿ ਨਹੀਂ ਮਿਲ پا ਰਹੇ ਹਾਂ ਤੇ ਅਸੀਂ ਕੈਨੇਡਾ ਤੋਂ ਪੰਜਾਬ ਨਹੀਂ ਜਾ ਸਕਦੇ ਸੋ ਜਿਹੜੇ ਕਿ ਪੰਜਾਬ ਵਾਲੇ ਸਾਡੇ ਭੈਣ ਭਰਾ ਆ ਉਹ ਸਾਨੂੰ ਕੈਨੇਡਾ ਦੇ ਵਿੱਚ ਮਿਲਣ ਆਉਣਾ ਚਾਹੁੰਦੇ ਹਨ ਸੋ ਇਸ ਤੋਂ ਬਾਅਦ ਕਿ ਤੁਹਾਡਾ ਵੀਜ਼ਾ ਜਿਹੜਾ ਕਿ ਅਪਰੂਵ ਕਰ ਦਿੱਤਾ ਜਾਵੇਗਾ ਹਾਲਾਂਕਿ ਇਹ ਵੀਜ਼ਾ 90 ਦਿਨ ਦਾ ਹੀ ਹੋਵੇਗਾ ਭਾਰਤ ਨੂੰ ਕੈਨੇਡਾ ਦੇ ਵਿੱਚ ਐਂਟਰੀ ਜ਼ਰੂਰ ਮਿਲ ਜਾਵੇਗੀ